ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਗੋਗੀ।
ਭਾਜੀ, ਜਿਹੜਾ ਗੜੇ ਦੇ ਕੋਲ ਐਕਸੀਡੈਂਟ ਹੋਇਆ ਆ, ਉਹਦੇ ਵਿੱਚ ਪਤਾ ਲੱਗਾ ਵੀ ਤੁਹਾਡੇ ਪਰਿਵਾਰਕ ਮੈਂਬਰ ਵੀ ਹੈਗੇ ਆ।
ਹਾਂਜੀ। ਮੇਰੀ ਜੀ ਮੰਮੀ, ਇੱਕ ਮੇਰੀ ਭਰਜਾਈ ਹੈ ਜੀ।
ਹੋਰ ਕੌਣ ਆ ਸਰ? ਅੱਛਾ, ਕਿੱਦਾਂ ਠੀਕ ਆ ਦੋਨੇ ਭਾਜੀ, ਕਿੱਦਾਂ?
ਨਹੀਂ ਜੀ, ਖਤਮ ਹੋ ਗਿਆ।
ਖਤਮ।
ਕਾਹਦੇ 'ਚ ਆ ਰਿਹਾ ਸੀ ਇਹ?
ਇਹ ਆਟੋ ਸੀ ਜੀ।
ਲੱਗੇ ਕੱਚ ਭਾਜੀ ਇਹ?
ਇਹ ਆਪਣੇ ਜੀ ਗੱਡੀ ਆ ਕੋਈ, ਮੈਂ ਤਾਂ ਗੱਡੀ ਪਛਾਣ ਨਹੀਂ ਕੀਤੀ, ਮੈਨੂੰ ਤਾਂ ਉਹਦਾ ਦੇਖ ਹੀ ਨਹੀਂ ਹੋਇਆ, ਹਾਲਤ ਖਰਾਬ।
ਅੱਛਾ ਜੀ।
ਹਾਂਜੀ।
ਹੋਰ ਹੋਰ ਕਿੰਨੇ ਕੁ ਬੰਦੇ ਸੀ ਭਾਜੀ ਉੱਥੇ ਆਟੋ 'ਚ?
ਹੋਰ ਵਿੱਚ ਇੱਕ ਮੇਰੀ ਭਤੀਜੀ ਆ ਜੀ, ਇੱਕ ਦੋ ਤਿੰਨ ਬੁੜੀਆਂ ਹੋਰ, ਇੱਕ ਬੰਦਾ ਸੀ, ਇੱਕ ਮੇਰਾ ਡੈਡੀ ਸੀ।
ਅੱਛਾ ਜੀ। ਅੱਛਾ ਜੀ।
ਡੈਡੀ ਦੇ ਸੱਟਾਂ ਲੱਗੀਆਂ ਆ।
ਹੂੰ। ਬੱਚੀ ਬੱਚੀ ਕਿੱਦਾਂ ਭਾਜੀ?
ਮੰਮੀ ਬੱਚੀ ਦੀ ਲੱਤ ਕਹਿੰਦੇ ਟੁੱਟ ਗਈ ਆ, ਲੈ ਕੇ ਚੱਲੇ ਜਲੰਧਰ ਜੀ।
ਜਲੰਧਰ ਲੱਗ ਚੱਲਿਆ ਨਾ।
ਨਿਰਮਲ ਸਿੰਘ ਜੀ ਨਾਮ।
ਕੀ ਹੋਇਆ ਜੀ?
ਭਾਜੀ, ਅਸੀਂ ਇਹ ਪਿੰਡ ਤੋਂ ਸਵਾਰੀਆਂ ਲੈ ਕੇ ਆਉਂਦੇ ਸੀਗੇ।
ਹਾਂ।
ਇਹ ਬੰਦਾ ਇੱਧਰੋਂ ਆਉਂਦਾ ਸੀ, phillaur ਵੱਲ ਜਾਂਦਾ ਸੀ।
ਹਾਂਜੀ।
ਇਹਨੇ ਸਿੱਧੀ ਸਾਡੀ ਸਾਈਡ ਹੀ ਲਿਆ ਕੇ ਗੱਡੀ ਮਾਰੀ ਤੇ ਮੈਂ ਤਾਂ ਕੱਟ ਕੇ ਗੱਡੀ ਹੋਰ ਥੱਲੇ ਲੈ ਗਿਆ ਸਗੋਂ।
ਹੂੰ। ਤੁਸੀਂ ਡਰਾਈਵਰ ਆਟੋ ਦੇ?
ਮੈਂ ਆਟੋ ਦਾ ਡਰਾਈਵਰ ਜੀ।
ਓਕੇ।
ਮੈਂ ਤਾਂ ਆਟੋ ਬਿਲਕੁਲ ਥੱਲੇ ਲੈ ਗਿਆ ਤੇ ਥੱਲੇ ਜਾ ਕੇ ਮਾਰੀ ਸਾਡੇ।
ਠੀਕ ਆ।
ਸਾਡੀ ਤਾਂ ਗੱਡੀ ਬ- ਨੁਕਸਾਨ ਮੇਰੀ ਆਟੋ ਖਤਮ ਹੈ ਪੂਰੀ ਤੇ ਮੈਨੂੰ ਲੱਗਦਾ ਮੌਤਾਂ ਤਿੰਨ ਹੋ ਗਈਆਂ।
ਕਿੰਨੇ ਕਿੰਨਾ ਨੁਕਸਾਨ ਹੋਇਆ? ਹਾਂ। ਤਿੰਨ ਹੋ ਗਈਆਂ। ਕਿੱਥੋਂ ਕਿੱਥੇ ਜਾ ਰਹੇ ਸੀ ਤੁਸੀਂ?
ਅਸੀਂ phillaur ਆ ਰਹੇ ਸੀਗੇ ਝੰਡੀ ਪੀਰ ਤੋਂ ਤੇ ਇੱਥੇ ਵਿੱਚ ਬਜ਼ੁਰਗ ਦੀ ਮੇਰੇ ਛੇ ਸਵਾਰੀਆਂ ਸੀ।
ਹਾਂ। ਓਕੇ। ਕਿੰਨੀਆਂ ਸਵਾਰੀਆਂ ਸੀ ਵਿੱਚ? ਛੇ ਸਵਾਰੀਆਂ ਸੀ। ਓਕੇ।
ਮੰਨੇ ਭਾਈ, ਜਿਹੜਾ ਇੱਕ ਐਕਸੀਡੈਂਟ ਹੋਇਆ ਹੈਗਾ phillaur ਦੇ ਨਜ਼ਦੀਕ ਛਿੱਛੂ ਵਾਲਾ ਨਾ, ਪਤਾ ਲੱਗਾ ਵੀ ਤੁਸੀਂ ਉਹ ਪੇਸ਼ੈਂਟ ਨੂੰ ਲੈ ਕੇ ਵੀ ਆਏ ਆ, ਤੁਹਾਡਾ ਕੋਈ ਵਿੱਚ ਹੈਗਾ ਵੀ ਹੈ ਨਾ, ਪ- ਕਿੱਦਾਂ ਹੋਇਆ ਐਕਸੀਡੈਂਟ ਭਾਈ ਸਰ ਇਹ?
ਸਰ ਜੀ, ਆਪਾਂ ਨੂੰ ਇਹਦੇ ਬਾਰੇ ਨਹੀਂ ਜਿਹੜੀਆਂ ਕੁਛ ਵੀ ਨੌਲੇਜ ਹੈਗੀ, ਜਾਣੀ ਕਿ ਜੇ ਆਪਾਂ ਜਦੋਂ ਆਪਾਂ ਦੁਕਾਨ 'ਤੇ ਸੀਗਾ ਤੇ ਬੰਦੇ ਦੇਖਣ ਲੱਗੇ, ਮੈਂ ਭੱਜ ਕੇ ਗਿਆ।
ਹਾਂ।
ਜਦੋਂ ਭੱਜ ਕੇ ਗਿਆ ਤੇ ਉਹ ਸਾਰੀਆਂ ਘਰ ਬੋਡੀਆਂ ਇੱਦਾਂ ਪਈਆਂ ਸੀਗੀਆਂ, ਕੋਈ ਹੱਥ ਨਹੀਂ ਪਾਉਂਦਾ, ਸਾਰੀ ਵੀਡੀਓ ਬਣਾਉਣ ਲੱਗੇ ਸੀਗੇ।
ਹਾਂ। ਓਕੇ।
ਮੈਂ ਗੱਡੀ ਨੂੰ ਹੱਥ ਦਿੱਤਾ ਜਾਣੀ ਕਿ ਤੇ ਇੱਕ ਦੋ ਜਨਾਨੀਆਂ ਲੈ ਕੇ ਆਇਆ, ਇੱਕ ਕੁੜੀ ਸੀ, ਇੱਕ ਕੁੜੀ ਉਹਦੀ ਸੱਸ ਸੀ ਕਰੇ ਜੀ, ਤੇ ਇੱਕ ਸੀ ਉਹਦੀ ਕੁੜੀ ਦੀ ਕੁੜੀ ਗਾ ਛੋਟੀ ਜੀ, ਚਾਰ ਸਾਲ ਦੀ ਬੱਚੀ।
ਅੱਛਾ। ਹੂੰ। ਅੱਛਾ। ਬ- ਬੱਚਾ ਛੋਟਾ ਨਾ।
ਹਾਂਜੀ, ਉਹ ਬੱਚੇ ਜਾਨ ਬਚ ਗਈ ਹੈ ਕਿਹੜੇ, ਬਾਕੀ ਦੋ ਮੈਂ ਲੈ ਕੇ ਸੀ, ਦੋ ਖਤਮ ਹੋ ਗਏ ਜੀ ਉਹ।
ਕਾਹਨਾ ਹੋਇਆ ਪਤਾ ਕੁਛ?
ਹੋਇਆ ਤਾਂ ਨਾ?
ਉਹ ਸਰ ਜੀ, ਉਹ ਨਹੀਂ ਆਪਣਾ ਹੁਣ ਕੁਛ ਵੀ ਪਤਾ ਨਹੀਂ ਕਿ
ਨਹੀਂ, ਗੱਡੀਆਂ ਕਿਹੜੀਆਂ ਉੱਥੇ ਜਿਹੜੀਆਂ ਲੱਗੀਆਂ ਹੋਈਆਂ, ਗੱਡੀਆਂ ਕਿਹੜੀਆਂ ਆਉਂਦੀਆਂ?
ਗੱਡੀਆਂ ਸਰ ਜੀ ਐਵੇਂ ਤਾਂ ਕਦੇ ਮੈਂ ਨਹੀਂ ਕੁਛ ਦੇਖਿਆ, ਮੈਂ ਸਿਰਫ ਪੇਸ਼ੈਂਟ ਦੇਖੇ ਆ।
ਓਕੇ।
ਹਾਂਜੀ।